Seat cover ਆਹੀ ਦੇਖਦੇ ਆ ਆਪਾਂ Swift ਨੂੰ ਤਾਂ ਆਹੀ ਪੈਂਦੇ ਆ। ਓਰੀਜਨਲ ਆ ਨਾ ਇਹ?
ਓਰੀਜਨਲ ਫਿਟਿੰਗ
ਓਰੀਜਨਲ ਫਿਟਿੰਗ 'ਚ ਤਾਂ ਆਹੀ ਪੈਂਦੇ ਆ ਤੇ ਉਦਾਂ ਵੀ ਬਹੁਤ ਨੇ, ਆ ਦੇਖ ਲਓ। ਕਿਹੜੇ ਸੱਤਰ ਆ ਇਹ?
ਮੈਟ ਮੇਰੇ ਕੋਲ ਨਾ ਭਾਈ
ਆ ਥੱਲੇ ਵਾਲੇ ਬਲੈਕ ਵਾਲੇ?
ਸੱਤਰ ਜਿਹੜਾ ਹੋਊਗਾ ਨਾ ਬਲੈਕ ਵਾਲਾ, ਉਹ ਪੱਚੀ ਸੌ ਦਾ। ਉੱਪਰ ਵਾਲਾ ਮਹਿੰਗਾ, ਉੱਪਰ ਵਾਲਾ ਉੱਪਰ ਵਾਲਾ ਅਠੱਤੀ ਸੌ ਪੰਜਾਹ।
ਉੱਪਰ ਵਾਲਾ ਅਠੱਤੀ ਸੌ ਦਾ?
ਅਠੱਤੀ ਸੌ।
ਆ ਥੱਲੇ ਵਾਲਾ?
कहाँ पे आ जाओ, मैटिंग करनी गाड़ी की, दोनों बंदे जल्दी आओ, आ जाओ।
ਆ ਥੱਲੇ ਵਾਲਾ ਵੀਰੇ, ਆਹ ਵਾਲਾ ਬਲੈਕ ਵਾਲਾ?
ये ये पच्चीस सौ रुपए का।
ਪੱਚੀ ਸੌ ਦਾ ਹਨਾ?
ये पच्चीस सौ।
ਆਹ ਵਾਲੇ ਆਪਾਂ Seat Cover ਆਪਣੇ ਡਨ ਹੋ ਗਏ ਆ ਜੀ ਤੇ ਥੱਲੇ ਮੈਟਿੰਗ ਵੀ ਡਨ ਹੋ ਗਈ ਆ। ਆਹ ਦੇਖ ਲਓ ਤੁਸੀਂ, Seat Cover ਦੱਸਿਓ ਕਿਵੇਂ ਲੱਗੇ ਆ। ਮੈਨੂੰ ਤਾਂ ਵਧੀਆ ਲੱਗੇ ਤੇ ਆਪਾਂ ਇਹ ਆਰਮ ਰੈਸਟ ਆ ਲਵਾ ਲਿਆ ਸੀ ਪੰਜ। ਸਤਿ ਸ਼੍ਰੀ ਅਕਾਲ ਪੰਜਾਬੀਓ, ਨਵੇਂ ਵਲੋਗ ਦੇ ਵਿੱਚ ਤੇ ਇਸ ਵੇਲੇ ਖੜੇ ਆ ਦੁੱਗਰੀ। ਕੀ ਨਾਮ, ਆਤਮ ਪਾਰਕ ਆ ਇਹ?
ਆਤਮ ਪਾਰਕ, ਆਤਮ ਪਾਰਕ ਕੀ ਹੈ, ਮਗਰਮੱਛ ਵਾਲੀ ਕਹਿੰਦੇ ਆ।
ਆਹੋ, ਆਤਮ ਪਾਰਕ ਆ। ਇੱਥੋਂ Seat Cover ਮਤਲਬ ਦੁੱਗਰੀ ਕੋਲ ਹੀ ਆ ਇਹ ਹੱਬ ਆ ਇੱਕ, ਜਿਵੇਂ ਗੱਡੀਆਂ ਗੁੱਡੀਆਂ Seat Cover ਪਾਉਣੇ ਹੋਣ ਆਪਾਂ ਤੇ ਗੱਡੀ ਦੇ ਕੋਈ ਵੀ ਕੰਮ ਕਰਾਉਣਾ ਹੋਵੇ, Seat Cover ਹੋ ਗਿਆ, ਮੈਟਿੰਗ ਹੋ ਜੀ, ਓਕੇ ਰਿਪੋਰਟ ਹੁੰਦਾ ਕੰਮ ਉਰੇ। ਤੇ Seat Cover ਆਹੀ ਦੇਖਦੇ ਆ ਆਪਾਂ Swift ਨੂੰ ਤਾਂ ਆਹੀ ਪੈਂਦੇ ਆ। ਓਰੀਜਨਲ ਆ ਨਾ ਇਹ?
ਓਰੀਜਨਲ ਫਿਟਿੰਗ
ਓਰੀਜਨਲ ਫਿਟਿੰਗ 'ਚ ਤਾਂ ਆਹੀ ਪੈਂਦੇ ਆ ਤੇ ਉਦਾਂ ਵੀ ਬਹੁਤ ਨੇ, ਆ ਦੇਖ ਲਓ। ਤੇ ਰੇਟ ਕੋਈ ਤਿੰਨ ਹਜ਼ਾਰ ਆ, ਕੋਈ ਪੈਂਤੀ ਸੌ ਆ, ਕੋਈ ਪੰਜ ਹਜ਼ਾਰ ਆ ਤੇ ਇਦਾਂ ਦੇ ਵੀ ਸੀਗੇ ਮੈਟ ਜੇ ਤਾਂ Seat Cover ਸੱਚ, ਪਰ ਆਪਾਂ ਨੂੰ ਤਾਂ ਆਹੀ ਪਸੰਦ ਆਏ ਆ, ਆਹ ਵਾਲੇ।
ਕੀ ਨਾਮ ਆਪਣਾ ਸ਼ੌਪ
ਤੇ ਸਾਹਮਣੇ ਗੱਡੀ ਖੜੀ ਆ, ਇੱਕ ਤੇ ਅੱਜ ਪਵਾਵਾਂਗੇ ਤੇ ਇੱਕ ਤੇ ਕੱਲ੍ਹ ਨੂੰ ਪਵਾਵਾਂਗੇ। ਖੋਲ ਦੇ ਬੱਬੇ। ਤੇ ਇਹਦੀ ਮੈਟਿੰਗ ਵੀ ਕਰਾਉਣੀ ਆ, ਸਾਰਾ ਕੁਝ ਦੇਖਦੇ ਆ ਕੀ ਹਿਸਾਬ ਕਿਤਾਬ ਆ। ਇਹ ਮੈਟ ਕਿੰਨੇ ਵਾਲੇ ਆ ਵੀਰੇ? ਥਰੀ- ਕਿਹੜੇ ਸੱਤਰ ਆ ਇਹ?
ਮੈਟ ਮੇਰੇ ਕੋਲ ਨਾ ਭਾਈ
ਆ ਥੱਲੇ ਵਾਲੇ ਬਲੈਕ ਵਾਲੇ?
ਸੱਤਰ ਜਿਹੜਾ ਹੋਊਗਾ ਨਾ ਬਲੈਕ ਵਾਲਾ, ਉਹ ਪੱਚੀ ਸੌ ਦਾ। ਉੱਪਰ ਵਾਲਾ ਮਹਿੰਗਾ, ਉੱਪਰ ਵਾਲਾ ਉੱਪਰ ਵਾਲਾ ਅਠੱਤੀ ਸੌ ਪੰਜਾਹ।
ਉੱਪਰ ਵਾਲਾ ਅਠੱਤੀ ਸੌ ਦਾ?
ਅਠੱਤੀ ਸੌ।
ਆ ਥੱਲੇ ਵਾਲਾ?
कहाँ पे आ जाओ, मैटिंग करनी गाड़ी की, दोनों बंदे जल्दी आओ, आ जाओ।
ਆ ਥੱਲੇ ਵਾਲਾ ਵੀਰੇ, ਆਹ ਵਾਲਾ ਬਲੈਕ ਵਾਲਾ?
ਇਹ ਇਹ ਪੱਚੀ ਸੌ ਰੁਪਏ ਦਾ।
ਪੱਚੀ ਸੌ ਦਾ ਹਨਾ?
ਇਹ ਪੱਚੀ ਸੌ ਦਾ ਹੈਗਾ ਸੱਤਰ। ਜੇ ਤੁਸੀਂ ਮੈਟਿੰਗ ਕਰਾਓਗੇ ਨਾ, ਫਿਰ ਲੋਡ ਨਹੀਂ ਪੈਂਦੀ, ਫਿਰ ਟਰੇ ਵਾਲੀ ਲੋਡ।
ਹਾਂ, ਨਹੀਂ ਨਹੀਂ, ਆਪਾਂ ਮੈਟਿੰਗ ਉਦਾਂ ਮੈਂ ਦੇਖ ਦੱਸ ਰਿਹਾ ਵਾਂ ਬੰਦਿਆਂ ਨੂੰ।
ਇਹ ਵਾਲਾ ਨਾ ਪੱਚੀ ਸੌ ਦਾ ਹੋਊਗਾ।
ਹਾਂਜੀ।
ਇਹ ਵਾਲਾ ਕ੍ਰੋਸ ਫਿਟ ਦਾ ਜਿਹੜਾ ਹੋਊਗਾ ਨਾ, ਇਹ ਅਠੱਤੀ ਸੌ ਪੰਜਾਹ ਦਾ।
ਹੂੰ, ਠੀਕ ਆ। ਇਹ ਆਪਦੇ ਹੀ ਬਣਦੇ ਆ ਤੁਹਾਡੇ?
ਮੇਰੇ ਨਹੀਂ ਬਣਦੇ, ਇਹ ਹਿਸਾਰ ਹੈ ਇਹਦੀ ਫੈਕਟਰੀ। ਇਹਦਾ ਮੈਂ ਸਾਢੇ ਅੱਠ ਲੱਖ ਸਾਢੇ ਅੱਠ ਲੱਖ ਰੁਪਏ ਦੇ ਕੇ ਫਿਰ ਇਹਦੀ ਏਜੰਸੀ ਲਈ ਆ ਬਾਈ ਜੀ।
ਅੱਛਾ, ਏਜੰਸੀ ਲਈ ਹੋਈ ਆ ਵੀਰੇ ਨੇ ਨਾ?
ਫਰੈਂਚਾਈਜੀ ਲਈ ਆਪਾਂ, ਉਹ ਨਹੀਂ ਹੈਗੀ ਜਿਹਦੇ ਬਾਅਦ ਦੇਸੀ ਵਾਲਾ ਹਾਂ ਮੈਂ ਫਿਟ
ਇਹ ਕੰਮ ਵਧੀਆ ਵੀਰੇ ਦਾ।
ਆਪ- ਆਪਣਾ ਹੈਗਾ ਮੇਰਾ, ਇਹ ਮੈਂ ਕਰ ਰਿਹਾ, ਇਹਦੇ ਨਾਲ ਮੈਨੂੰ ਵਿਸ਼ਵਾਸ ਹੈਗਾ ਭਾਜੀ ਮੈਂ ਕਰ ਸਕਦਾ ਹਾਂ, ਠੀਕ ਹੈ।
ਹੂੰ।
ਤੇ ਫਿਰ ਤਾਂ ਉਹਦਾ ਬਹੁਤ ਮਹਿੰਗੇ।
ਤੇ ਦੇਖਦੇ ਹਾਂ ਹੁਣ ਆਪਣੇ ਵੱਲੋਂ ਤਾਂ ਉਹੀ ਡਨ ਕੀਤੇ ਆ ਆਹ ਵਾਲੇ।
ਉਧਰ ਉਧਰ ਲੈ ਗਏ।
ਤੇ ਥੱਲੇ ਵਾਲਾ ਪਾਸਾ ਵਾ, ਬਾਕੀ ਉੱਪਰ ਵਾਲਾ ਤੁਹਾਨੂੰ ਜਦੋਂ ਪ੍ਰੋਪਰ ਪੈ ਗਏ ਉਦੋਂ ਦਿਖਾਵਾਂਗੇ।
ਬਾਈ ਤੂੰ ਜਾ ਕੇ ਮੈਟਿੰਗ ਲੈ ਆ ਗਿਆ, ਮੈਟਿੰਗ ਲਿਆ, ਮੈਟਿੰਗ ਮੈਟਿੰਗ
ਘੈਂਟ ਆ ਯਾਰ, ਬਾਕੀ ਦੇਖਦੇ ਆ, ਪਰਖ ਕੇ ਪਤਾ ਲੱਗਦਾ ਬੰਦਿਆਂ ਦਾ।
मेरे को आज।
ਲੋ ਵੀ ਕਰਾਉਣ ਲੱਗੇ ਸੀਟ ਦੇ ਆਪਾਂ ਸੈੱਟ। ਤੇ ਆ ਕੱਟਣਾ ਜ਼ਰੂਰੀ ਪੈਂਦਾ ਵੀਰੇ ਇਹ?
ਇਹ ਬਗੜ ਫਿਟਿੰਗ ਹੋ ਰਹੀ ਹੈ।
ये भाई बकड़ के लिए कटना पड़ेगा। ये तार हम निकाल के इस Seat cover में डालेंगे, इसमें डालेंगे सारी, फिर उससे कुंडिया लगा देंगे।
ਅੱਛਾ, ਆ ਤਾਰ ਕੱਢ ਕੇ, ਠੀਕ ਆ, ਉਹ ਠੀਕ ਆ ਬਈ।
हम्म
ਪੂਰੀ ਫਿਟਿੰਗ ਹੋ ਜੂ ਨਾ ਜ਼ੀਰੋ ਜ਼ੀਰੋ
ਤੇ ਪ੍ਰੋਪਰ ਫਿਟਿੰਗ ਜਿਹੜੇ ਓਰੀਜਨਲ Seat Cover ਹੁੰਦੇ ਆ ਨਾ, ਜਿਵੇਂ ਓਰੀਜਨਲ ਕੰਪਨੀ 'ਚ ਕਰਦੇ ਆ, ਉਹ ਸੇਮ ਉੱਦਾਂ ਹੀ ਕਰਕੇ ਦੇਣਗੇ ਆਪਾਂ ਨੂੰ ਬੰਦੇ ਇਹ।
हाँ जी, सेम है।
ਤੇ ਤਾਂ ਮੈਂ ਪਹਿਲਾਂ ਦੇਖਿਆ, ਮੈਂ ਕਿਹਾ ਪਤਾ ਨਹੀਂ ਕਿਉਂ ਕੱਟਦੇ ਪਏ ਆ, ਕਿਉਂਕਿ ਆਪਾਂ ਪਾਉਣੇ ਪਹਿਲੀ ਵਾਰ ਆ ਬਾਬੇ, ਤੇ ਦੂਜੀ ਗੱਡੀ ਤੇ ਆਪਾਂ ਕੱਲ੍ਹ ਨੂੰ ਕਰਾਵਾਂਗੇ। ਤੇ ਅੱਜ ਟਾਈਮ ਵੀ ਥੋੜਾ ਹਨੇਰਾ ਜਿਹਾ ਹੋ ਗਿਆ, ਮੈਟਿੰਗ ਵੀ ਕਰਾ ਲਾਂਗੇ ਨਾਲ, ਤੇ ਪ੍ਰੋਪਰ ਅੱਜ ਕੰਮ ਕਰਾ ਕੇ ਜਾਵਾਂਗੇ ਇਹਨਾਂ ਦਾ।
कोई गल नहीं, ले आओ।
ਘੰਟੇ 'ਚ ਕੰਮ ਹੋ ਜਾਣਾ ਆਪਣਾ,
ਘੰਟੇ ਕੇ ਬਾਈ ਘੰਟੇ 'ਚ ਹੋ ਜਾਊਗਾ ਨਾ।
हाँ, घंटे से हो जाऊगा।
ਘੰਟੇ 'ਚ ਹੋ ਜਾਣਾ ਵੀਰੇ। ਤੇ ਤੁਹਾਨੂੰ ਦਿਖਾਵਾਂਗੇ ਬਾਅਦ 'ਚ ਪ੍ਰੋਪਰ ਕਿਵੇਂ ਦੀ ਫਿਟਿੰਗ ਹੁੰਦੀ ਆ।
ਇਹ ਸੀਟਾਂ ਬਾਹਰ ਕੱਢੀ ਜੋ ਮੈਟਿੰਗ ਲਈ ਕੱਢਣੀ ਇਹਨੇ।
ਤੇ
आ रहा मुंडा कड्डू आ गए।
ਅੱਛਾ, ਮੁੰਡਾ ਕਰਤਾ ਜੀ।
ਹੂੰ ਮੈਟਿੰਗ ਮੂਟਿੰਗ ਨਾਲ ਹੀ ਬੰਦੇ ਇਹਨਾਂ ਨੇ ਵਧੀਆ ਦੋ ਤਿੰਨ ਲਾਏ, ਮਿੰਟੋ ਮਿੰਟ ਕੰਮ ਖਿੱਚ ਦੇਣਾ ਆ।
मैं तो
ਆਹ ਪਿੱਛੇ ਦੇਖ ਲਓ ਤੁਸੀਂ, ਸੀਟਾਂ ਖੋਲ ਵੀ ਲਈਆਂ ਬੰਦਿਆਂ ਨੇ।
ਸੀਟਾਂ ਖੋਲ ਵੀ ਦਿੱਤੀਆਂ ਅੱਧੀਆਂ ਜੀ, ਫੁਰਤੀ ਬੜੀ ਮਾਰੀ ਇਹਨਾਂ ਨੇ।
ਆਰਮ ਰੈਸਟ, ਅੱਛਾ ਠੀਕ ਆ, ਆਰਮ ਰੈਸਟ ਤਾਂ ਬਾਅਦ ਚ ਲਵਾਵਾਂਗੇ ਯਾਰ, ਹਨਾ।
ਉਹ ਤਾਂ ਬਾਅਦ ਚ ਦੇਖਾਂਗੇ, ਇਹਨਾਂ ਕੋਲ ਹੋਣਾ ਨਹੀਂ ਹੈਗਾ।
ਹਾਂ ਚਲੋ ਠੀਕ ਆ। ਉਹ ਸਾਹਮਣੇ ਸ਼ੋਪ ਆ ਬੰਦੇ ਦੀ, ਕੀ ਨਾਂ ਸੀ ਵੀਰੇ ਦਾ?
ਮੁੰਨਾ ਮੁੰਨਾ ਉਹ ਦੇਖੋ ਮੁੰਨਾ ਕਾਰ ਸੀਟ ਦਾ।
ਮੁੰਨਾ। ਆਹ ਸਾਹਮਣੇ ਬੋਰਡ ਲੱਗਿਆ ਆ। ਤੇ ਇੱਧਰੋਂ ਕਿਹੜਾ ਰੋਡ ਪੈਂਦਾ ਇਹ?
ਇਹ ਕਿਹੜਾ ਕਿਹੜਾ ਪੈਲੇਸ ਆਉਂਦਾ? ਸਿਨੇਮਾ ਬੱਸ ਅੱਡਾ।
ਆ ਬੱਸ ਅੱਡੇ ਤੋਂ ਆਉਣਾ ਇੱਧਰ ਆਪਾਂ,
ਆਤਮ ਪਾਰਕ।
ਆਤਮ ਪਾਰਕ। ਇਹ ਆਤਮ ਪਾਰਕ, ਇਹ ਸਾਹਮਣੇ ਆਤਮ ਪਾਰਕ ਆ, ਇੱਧਰ ਬੱਸ ਅੱਡਾ ਆ। ਤੇ ਜਦੋਂ ਬੱਸ ਅੱਡੇ ਤੋਂ ਆਤਮ ਪਾਰਕ ਨੂੰ ਆਵਾਂਗੇ, ਹਾਂ ਆਹ ਪੁਲ ਉੱਪਰ ਗਿੱਲ ਚੌਂਕ ਨੂੰ ਜਾਂਦਾ ਆ।
ਇਹ ਪੁਲਿਸ ਦਾ ਗਿੱਲ ਚੌਂਕ ਜਾਂਦਾ ਵਾ, ਗਿੱਲ ਚੌਂਕ ਢੋਲੇ ਵਾਲੇ ਚੌਂਕ ਜਾਂਦਾ।
ਗਿੱਲ ਚੌਂਕ ਜਾਣਾ ਨਹੀਂ ਆਪਾਂ, ਥੱਲੇ ਆਤਮ ਪਾਰਕ ਨੂੰ ਆਉਣਾ ਆ। ਤੇ ਕੰਮ ਬਾਕੀ ਓਕੇ ਰਿਪੋਰਟ ਆ ਬਾਈ ਉਹਨਾਂ ਦਾ। Seat Cover ਜਦੋਂ ਪੈਣਗੇ ਪ੍ਰੋਪਰ ਤੁਹਾਨੂੰ ਦੱਸਾਂਗੇ ਫਿਰ,
ਚੈੱਕ ਕਰ ਲਿਓ ਵੀਰ, ਕੱਟ ਬਣਿਆ ਹੋਣਾ ਏਅਰ ਬੈਗ का।
ਠੀਕ ਹੈ।
हाँ, वही हैगा।
ਤਾਰ ਡਾਲ ਦੀ ਮੈਂ, ਠੀਕ ਹੈ।
बस ठीक है, मैं फिट कर देता हूँ। वो ले जाओ तुम, पीछे वाली खोल लो।
ਮੀਂਹ ਕਰਕੇ ਕੰਮ ਥੋੜਾ ਖਰਾਬ ਹੋ ਗਿਆ ਅੱਜ, ਹੈ ਨਾ ਵੀਰ?
बहुत ज़्यादा। अब एक और कह रहे बोलेरो आनी है ये।
ਹਜੇ ਇਹਨਾਂ ਨੇ ਬਲੈਰੋ ਕਰਨੀ ਆ। ਉਹ ਮੇਰੇ ਹਿਸਾਬ ਨਾਲ ਹੁਣ ਘੰਟਾ ਹੋ ਗਿਆ ਮੇਰੇ ਸੁਣਦੇ ਨੂੰ ਬਲੈਰੋ।
हाँ,
ਅਜੇ ਬੰਦੇ ਆਏ ਨਹੀਂ ਹਜੇ ਉਹ।
वो आ गए।
ਠੀਕ ਆ ਵੀਰ।
आजा भाई, खोल।
ਆ ਬੰਦੇ ਆ ਗਏ ਓਏ, ਖੋਲਣ ਨੂੰ ਮੈਂ
ਲੋ ਬਈ ਤਿੰਨ
चल आया।
ਟੀਮ ਇਕੱਠੀ ਕਰ ਲਈ,
ਬੰਦੇ
ले गोटी ले।
ਟੀਮ ਪੂਰੀ ਇਕੱਠੀ ਕਰ ਲਈ ਇਹਨਾਂ ਨੇ ਆਪਣੀ। ਚਾਰ ਬੰਦੇ ਭਾਈ ਗੋਟੀ ਚਾਲੀ ਨੰਬਰ ਲਿਆਣਾ, ਰੈਜਟ ਬੜਾ
ਤਿੰਨ ਬੰਦੇ ਲੱਗ ਗਏ ਇੱਕ ਗੱਡੀ ਨੂੰ, ਹੁਣ ਖਿੱਚਣਗੇ ਕੰਮ ਨੂੰ ਫਿਰ ਇਹ। ਇੱਕ ਦੋ ਬੰਦੇ, ਇੱਕ ਬਾਈ ਉਹ ਸਾਹਮਣੇ ਖੜਾ ਆ। ਇਹਨਾਂ ਨੇ ਬਲੈਰੋ ਵੀ ਕਰਨੀ ਨਾ ਬਾਅਦ ਚ ਫਿਰ। ਲੋ ਵੀ ਤੇ ਬੰਦੇ ਦੀ ਸੀਟਾਂ ਸੂਟਾਂ ਕੱਟ ਕੇ ਲਿਆਏ ਇੱਧਰ ਨੂੰ, ਤੇ ਜਲਦੀ ਹੋ ਜੂ ਕੰਮ ਆਪਣਾ ਅੱਧੇ ਪੌਣੇ ਘੰਟੇ 'ਚ। ਫਿਟਿੰਗ ਵੀਰੇ ਪ੍ਰੋਪਰ ਹੋ ਜੂਗੀ ਪੂਰੀ,
पूरी जीरो जीरो बैठना है पीस, जैसे बैठा ना पीस ऐसे बैठे है।
ਹੂੰ ਥੋੜੀ ਫਲਾਵਟ ਜੀ ਹੋ ਜੂ ਨਾਲੇ, ਹਨਾ।
हाँ, वो तो फॉर्म पड़ी है भाई उसके लिए।
ਉਹ ਵੀ ਇਦਾਂ ਕੱਟ ਵੱਢ ਹੁੰਦਾ ਆ।
ਇਹ ਕਿੰਨੇ ਚਿਰ ਦੀ ਵਾਰੰਟੀ ਆ ਇਹਦੀ? ਪੰਜ ਸਾਲ ਤਾਂ ਹੁੰਦੀ ਆ ਕਵਰ ਦੀ, Seat cover ਦੀ।
ਇਹ ਪੰਜ ਸੌ ਨਹੀਂ, ਇਹ ਨਹੀਂ ਚੱਲਣੀ।
ਹੈਂ,
ਡਰਾਈਵਰ ਸਾਈਡ ਹੀ ਖਰਾਬ ਹੁੰਦਾ ਵੀ ਜ਼ਿਆਦਾਤਰ, ਬਾਕੀ ਤਾਂ ਸਹੀ ਹੁੰਦੇ।
ਉਹ ਬਾਕੀ ਮਗਰ ਵਾਲੀ ਤਾਂ ਕਿੱਥੋਂ ਹੁੰਦੀਆਂ ਆ। ਬਾਕੀ ਚਲਾਈ ਤੇ ਆਪਣੀ ਹੈ ਨਾ, ਜਿਹਨੇ ਡੇਲੀ ਜਿਹੜੇ ਡਰਾਈਵਰੀ ਡਰੂਵਰੀ ਕਰਦੇ ਆ ਉਹਨਾਂ ਦਾ ਜਲਦੀ, ਜਿਹੜੇ ਘਰੇਲੂ ਘਰੇ ਗੱਡੀ ਆ ਉਹ ਤਾਂ ਫਿਰ ਕਦੇ ਕਦੇ ਕੱਢਣੀ ਹੁੰਦੀ ਆ ਹਫ਼ਤੇ ਦਸ ਦਿਨ ਬਾਅਦ।
ਚਲਾਣੇ ਦਾ ਜ਼ਿਆਦਾ ਚੱਲੇਗੀ ਉਹਨਾਂ ਦਾ ਤਾਂ ਹੂੰ ਉਹਨਾਂ ਦਾ ਨਹੀਂ ਇੰਨੀ ਜਲਦੀ ਹੁੰਦਾ। ਹੂੰ
ਉਹ ਉੱਦਾਂ ਜਿਹੜੇ ਤਾਰ ਪਾਉਂਦੇ ਨੇ ਉਧਰ ਉਧਰ ਜਿਹੜੇ ਤਾਰ ਪਾ ਰਹੇ ਸੀ ਨਾ ਬੈਕ ਸਾਈਡ ਤੇ।
ਹੈਂ, ਹਾਂ, ਸੋ ਵੀ ਮਗਰ ਵਾਲੀ ਸੀਟ ਦਾ ਇਦਾਂ ਆ ਸਿਸਟਮ ਜਿਹਾ ਆਪਣਾ। ਬਾਕੀ ਹੋਰ ਵੀ ਆ Seat Cover ਅੰਦਰ, ਤੁਹਾਨੂੰ ਸਾਰੇ ਦਿਖਾਵਾਂਗੇ, ਵੀਰ ਹੁਣਾਂ ਨਾਲ ਗੱਲਬਾਤ ਕਰਾਵਾਂਗੇ ਤੁਹਾਡੀ, ਤੇ ਆਪ ਹੀ ਬਣਾਉਂਦੇ ਆ ਉਹ, ਤੇ ਤੁਹਾਨੂੰ ਕਰਾਉਂਦੇ ਆ ਗੱਲਬਾਤ ਫਿਰ।
ਮੇਰਾ ਨਾ Seat Cover ਦੇ ਜੀ ਅੰਦਰ ਪਿਆ ਹੋਣਾ। ਸੀਟਸ
ਇੱਦਾਂ ਪਿੰਨਾਂ ਲੱਗਦੀਆਂ ਵਿੱਚ।
ਪਲੱਸ ਦੇਣਾ ਸਰ ਜੀ।
ਇਹ ਤੋਂ ਬਲੈਰੋ ਕਰਨੀ ਆ,
ਜੇ ਆ ਜੂਗੀ ਤਾਂ ਕਰ ਦਾਂਗੇ ਅੱਜ, ਫਿਰ ਸਵੇਰੇ ਦੇਖਾਂਗੇ।
ਆ ਵਿੱਚ ਇੱਦਾਂ ਟੇਚੀ ਜਿਹਾ ਲੱਗ ਜਾਂਦਾ, ਵਿੱਚ ਕਲੰਪ ਜਿਹਾ ਲਾ ਦੇਣਾ ਇਹਨਾਂ ਨੇ, ਤਾਂ ਹੀ ਕੱਟਿਆ ਥੱਲੋਂ, ਕਟਿੰਗ ਤਾਂ ਹੀ ਕੀਤੀ ਆ ਵੀ ਅੰਦਰੋਂ ਹਨਾ ਵੀ ਇੱਦਾਂ ਹੋ ਜੂਗਾ ਪ੍ਰੋਪਰ ਸੈੱਟ ਜਿਹਾ। ਚਲੋ ਬਾਕੀ ਪ੍ਰੋਪਰ ਜਦੋਂ ਬਣ ਗਏ ਉਦੋਂ ਬਾਈ ਉਹਨਾਂ ਨੂੰ ਕੰਮ ਕਰ ਲੈਂਦੀ ਏ, ਵਿੱਚ ਐਵੇਂ ਤੰਗ ਕਰੀ ਜਾਣਾ ਕੋਈ ਹਨਾ। ਆਹ ਵੀਰ ਦੀ ਦੁਕਾਨ ਆ ਸਾਰੀ, ਇਹ ਦੁਕਾਨ ਆ ਇਹਨਾਂ ਦਾ। ਉੱਧਰ ਵੀ ਗਡਾਊਨ 'ਚ ਆ ਜਿੱਥੇ ਇਹਨਾਂ ਦਾ ਕੰਮ ਕੁਮ, ਫੈਕਟਰੀ ਆ ਜਿੱਥੇ Seat Cover ਬਣਾਉਂਦੇ ਆ ਇਹ, ਤੇ ਉਹ ਵੀ ਦਿਖਾਵਾਂਗੇ ਜੇ ਕੱਲ੍ਹ ਦੁਬਾਰੇ ਆਪਣਾ ਗੇੜਾ ਲੱਗਿਆ। ਲੋ ਵੀ ਸੀਟਾਂ ਸੂਟਾਂ ਕੱਢ ਲਈਆਂ, ਬੰਦੇ ਸੀਟਾਂ ਕਰਦੇ ਪਏ ਆ, ਤੇ ਕਰਾਉਣੀ ਆਪਾਂ ਮੈਟਿੰਗ ਜ਼ਰੂਰੀ ਯਾਰ ਥੱਲੇ, ਕਿਉਂਕਿ ਪਾਣੀ ਪੂਣੀ ਹਨਾ, ਜਦੋਂ ਪਾਣੀ ਗਿਰਦਾ ਆ ਥੱਲੇ ਸਲਾਬ ਜੀ ਹੋ ਜਾਂਦੀ ਹੈ ਇੱਕ ਤਾਂ, ਨਾਲੇ ਚਾਦਰ ਉਹ ਹੋ ਜਾਂਦੀ ਖਰਾਬ, ਜੰਗ ਜੁੰਗ ਜਲਦੀ ਲੱਗ ਜਾਂਦਾ ਆ। ਇਹ ਚੀਜ਼ ਸਹੀ ਆ, ਪਹਿਲਾਂ ਹੀ ਬਣਾਵਟ ਬਣੀ ਹੁੰਦੀ ਆ ਤੇ ਉਸ ਹਿਸਾਬ ਨਾਲ ਜਲਦੀ ਜਲਦੀ ਫਿੱਟ ਹੋ ਜਾਂਦੀ ਆ।
कहाँ जा रहा है?
ਸਹੀ ਆ ਨਾ? ਚੱਲ ਇਹਦਾ ਜ਼ਰੂਰੀ ਚਾਹੀਦੀ ਆ ਆਪਾਂ ਨੂੰ।
आना वहाँ से मैंने
ਤੇ ਇਹਦਾ ਰੇਟ ਸਾਰਾ ਕੁਝ ਰੇਟ ਤੁਹਾਨੂੰ ਆਪਾਂ ਐਂਡ ਤੇ ਦੱਸਾਂਗੇ ਵੀਰ ਉਹਨਾਂ ਨੇ ਕੀ ਰੇਟ ਲਾਇਆ ਆਪਾਂ ਨੂੰ। ਕੁਆਲਿਟੀ ਸਹੀ ਆ।
तेरी हो जाएगी।
ਹੂੰ ਵਾਟਰਪ੍ਰੂਫ ਹੀ ਹੁੰਦਾ ਨਾ ਵੀਰੇ ਇਹ?
ਵਾਟਰ ਪ੍ਰੂਫ ਹੁੰਦਾ।
ਬਸ ਠੀਕ ਆ।
ਦਸ ਪੰਦਰਾਂ ਮਿੰਟ ਦਾ ਕੰਮ ਹੋਰ ਆ। ਤੇ ਅੱਜ ਇੱਕ ਗੱਡੀ ਦੀ ਕਰੀ, ਕੱਲ੍ਹ ਨੂੰ ਦੂਜੀ ਗੱਡੀ ਦੀ ਕਰਾਉਣੀ ਆ, ਤੇ ਫਿਰ ਦੇਖਦੇ ਹਾਂ ਕੱਲ੍ਹ ਤੁਹਾਨੂੰ ਉਹ ਵੀ ਵਲੋਗ ਆਊਗਾ।
ਫਿਟਿੰਗ ਕਰ ਰਹੇ ਆ ਉਹ।
ਤੇ ਉਹ ਥੋੜ੍ਹਾ ਚੇਂਜ ਕਰਨਾ ਆ, ਤੇ ਇੱਕ ਇਹ ਕਰਾ ਲਏ ਤੇ ਦੂਜਾ ਥੋੜ੍ਹਾ ਜਿਹਾ ਰੰਗ ਡਿਫਰੈਂਟ ਜਿਹਾ, ਤੇ ਦੇਖਾਂਗੇ ਕੁਛ ਨਾ।
ਉਹ ਦੇਖਾਂਗੇ। ਡਿਫਰੈਂਟ ਚੇਂਜ ਕਰ ਥੋੜਾ ਜਿਹਾ।
ਇੱਕ ਸ਼ੇਡ ਫਿਰ ਚੰਗ ਵਧੀਆ ਨਹੀਂ ਲੱਗਦਾ ਨਾ, ਬੋਰ ਹੋ ਜਾਂਦਾ ਬੰਦਾ, ਤੇ ਅਲੱਗ-ਅਲੱਗ ਕਰਾਵਾਂਗੇ ਥੋੜ੍ਹਾ ਥੋੜ੍ਹਾ।
ਬੰਦਾ ਕਰੇ ਆਹ ਚਲਾ ਲਈ ਗੱਡੀ, ਕਰੇ ਉਹ ਚਲਾ ਲਈ।
ਹਾਂ, ਐ ਨਹੀਂ ਕਿ ਇੱਕੋ ਚੀਜ਼ ਬਾਰ-ਬਾਰ, ਤੇ ਥੋੜ੍ਹੀ ਚੇਂਜ, ਮਤਲਬ ਸਾਰਾ ਚੇਂਜ ਵੀ ਨਹੀਂ ਕਰਨਾ ਰੰਗ ਰੁੰਗ ਥੋੜ੍ਹਾ ਜਿਹਾ।
ਨਾ ਨਾ, ਸਿੰਪਲ ਜਿਹਾ ਥੋੜਾ ਜਿਹਾ।
ਤੇ ਉਹ ਤੁਸੀਂ ਦੇਖਿਓ ਵਲੋਗ 'ਚ, ਰੇਟ ਰੂਟ ਤੁਹਾਨੂੰ ਆਪਾਂ ਅਗਲੇ ਵਲੋਗ 'ਚ ਦੱਸਦੇ ਹਾਂ ਹਨਾ।
ਅਗਲੇ ਬਲੌਗ 'ਚ ਦੱਸਾਂਗੇ। ਕੰਬੀਨੇਸ਼ਨ ਤੋਂ ਦੇਖਾਂਗੇ, ਕਿਤੇ ਹੋਰ ਪਾ ਕੇ ਦੇਖਾਂਗੇ ਜੇ ਬਾਈ ਕਿ ਨਹੀਂ।
ਰੇਟ ਉੱਦਾਂ ਤੁਹਾਨੂੰ ਕਹਿ ਤਾ ਵੀ ਤਿੰਨ ਚਾਰ ਹਜ਼ਾਰ ਦੇ ਵਿੱਚ ਵਿੱਚ ਆਪਾਂ ਨੂੰ ਸ਼ਾਇਦ ਇੰਨਾ ਕੁ ਐਸਟੀਮੇਟ ਹੈ, ਬਾਕੀ ਤੁਹਾਨੂੰ ਪ੍ਰੋਪਰ ਦੱਸਾਂਗੇ ਕੀ ਹਿਸਾਬ ਕਿਤਾਬ ਆ।
ਮਿਲ ਜਾ। ਕੱਲ ਪਤਾ ਲੱਗੇਗਾ।
ਤੇ ਫੈਕਟਰੀ ਇਹਨਾਂ ਦੀ ਆਪਦੀ।
ਹਾਂ, ਬੈਠੇ ਆ।
ਚਲੋ ਬੈ- ਬੈਠੇ ਆ ਉਰੇ, ਟਾਈਮ ਹੋ ਗਿਆ ਨੌ ਵੱਜ ਗਏ।
ਹਾਂ।
ਕਿੰਨਾ ਟਾਈਮ ਹੋ ਗਿਆ?
ਹਾਂ, ਬਸ ਨੌ ਵਜਣ ਵਾਲੀ ਆ, ਅੱਠ ਕਿੱਥੇ।
ਹਾਂ, ਪੰਜ ਮਿੰਟ ਰਹਿ ਗਏ। ਤੇ ਠੀਕ ਆ ਜੀ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਆਹ ਲਏ ਆਪਾਂ Seat Cover ਆਪਣੇ ਡਨ ਹੋ ਗਏ ਆ ਜੀ, ਤੇ ਥੱਲੇ ਮੈਟਿੰਗ ਵੀ ਡਨ ਹੋ ਗਈ ਆ। ਆਹ ਦੇਖ ਲਓ ਤੁਸੀਂ Seat Cover, ਦੱਸਿਓ ਕਿਵੇਂ ਲੱਗੇ ਆ। ਮੈਨੂੰ ਤਾਂ ਵਧੀਆ ਲੱਗੇ। ਤੇ ਆਪਾਂ ਇਹ ਆਰਮ ਰੈਸਟ ਆ ਲਵਾ ਲਿਆ ਸੀ ਪੰਜ ਸੌ ਰੁਪਏ ਦਾ, ਤੇ Seat Cover ਆਪਾਂ ਨੂੰ ਪਏ ਆ ਪੰਜ ਹਜ਼ਾਰ ਦੇ ਕਹਿੰਦੇ ਸੀ, ਚਾਰ ਹਜ਼ਾਰ ਦੇ Seat Cover ਲਵਾਏ ਆ। ਤੇ ਮੈਟਿੰਗ ਸੀਗੀ ਦੋ ਹਜ਼ਾਰ ਦੀ ਕਹਿੰਦੇ ਸੀ, ਆਪਾਂ ਮੈਟਿੰਗ ਪੰਦਰਾਂ ਸੌ ਦੀ ਲਵਾਈ ਆ। ਤੇ ਟੋਟਲ ਆਪਣਾ ਪਚਵੰਜਾ ਸੌ ਖਰਚਾ ਆਇਆ, ਤੇ ਪੰਜ ਸੌ ਦਾ ਇਹ ਛੇ ਹਜ਼ਾਰ ਲੱਗਿਆ। ਬਿਲਕੁਲ ਓਕੇ ਆ, ਦੇਖੋ ਤੁਸੀਂ Seat Cover. ਤੇ ਆਹ ਨਾਲੇ ਯਾਰ ਵਧੀਆ ਚੀਜ਼ ਆ, ਜਦੋਂ ਬਹਿੰਦੇ ਆ ਨਾ ਕੰਫਰਟੇਬਲ ਜਿਹਾ ਬਹੁਤ ਲੱਗਦਾ ਆ। ਚਲੋ ਠੀਕ ਆ ਜੀ, ਆਹ ਸੀ ਆਪਣਾ ਵਲੋਗ, ਤੁਹਾਨੂੰ ਮਿਲਦੇ ਆ ਆਪਾਂ ਨੈਕਸਟ ਵਲੋਗ ਦੇ ਵਿੱਚ।